ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਸੀਂ O T S one time settlement scheme Punjab 'ਚ ਲਾਂਚ ਕੀਤੀ, ਕਿਉਂਕਿ ਸਾਡੀ ਸਰਕਾਰ ਤੋਂ ਪਹਿਲਾਂ ਦੋ O T S ਸਕੀਮਾਂ ਜਿਹੜੀਆਂ ਪੰਜਾਬ ਚੱਲੀਆਂ ਦੋ ਪੁਰਾਣੀ ਸਰਕਾਰਾਂ ਦੇ ਸਮੇਂ। ਇੱਕ ਜਿਹੜੀ ਆ ਵੀਹ ਸੌ ਇੱਕੀ ਬਾਈ ਚ O T S ਇੱਕ ਸਕੀਮ ਲਾਂਚ ਹੋਈ ਸੀ ਵੀਹ ਸੌ ਇੱਕੀ ਬਾਈ ਦੇ ਵਿੱਚ, ਔਰ ਵੀਹ ਸੌ ਸੌਰੀ ਵੀਹ ਸੌ ਵੀਹ ਤੇ ਇੱਕੀ ਚ ਹੋਈ ਸੀ ਫਸਟ, ਔਰ ਦੂਸਰੀ ਵੀਹ ਸੌ ਇੱਕੀ ਬਾਈ ਚ, ਯਾਨੀ ਦੋ ਲਗਾਤਾਰ ਦੋ ਸਾਲਾਂ ਦੇ ਵਿੱਚ ਦੋ O T S ਸਕੀਮਾਂ ਆਈਆਂ। ਪਹਿਲੀ ਸਕੀਮ ਦੇ ਅੰਦਰ ਪਹਿਲੀ ਸਕੀਮ ਦੇ ਅੰਦਰ ਲਗਭਗ ਅੱਠ ਕਰੋੜ ਇੱਕੀ ਲੱਖ O T S ਇੱਕ O T S ਇੱਕ ਦੇ ਅੰਦਰ ਅੱਠ ਕਰੋੜ ਇੱਕੀ ਲੱਖ ਰੁਪਇਆ ਡਿਪਾਰਟਮੈਂਟ ਨੂੰ ਰਿਸੀਵ ਹੋਇਆ, ਔਰ ਸੈਕੰਡ O T S scheme ਦੇ ਅੰਦਰ ਚਾਰ ਪੁਆਇੰਟ ਚੁਰਾਨਵੇਂ ਚਾਰ ਪੁਆਇੰਟ ਚੁਰਾਨਵੇਂ ਕਰੋੜ ਰੁਪਇਆ ਜਿਹੜਾ ਉਸ ਸਮੇਂ ਦੀ ਸਰਕਾਰ ਨੂੰ ਰਿਸੀਵ ਹੋਇਆ। ਔਰ ਮੈਂ ਸਮਝਦਾ ਦੋਨੇ ਸਕੀਮਾਂ ਜਿਹੜੀਆਂ ਸੀ ਉਹ ਕਿਤੇ ਨਾ ਕਿਤੇ ਬੁਰੀ ਤਰ੍ਹਾਂ ਫੇਲ ਹੋਈਆਂ, ਔਰ ਲੋਕਾਂ ਦਾ ਜਿਹੜੇ ਟੈਕਸ ਪੇਅਰ ਸੀ ਉਹਨਾਂ ਨੂੰ ਰਿਲੀਫ ਦੇਣ ਦੇ ਵਿੱਚ ਉਹ ਬੁਰੀ ਤਰ੍ਹਾਂ ਫੇਲ ਹੋਈਆਂ, ਨਾਕਾਮ ਹੋਈਆਂ। ਔਰ ਉਸ ਤੋਂ ਬਾਅਦ ਸਾਡੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ, ਅਸੀਂ ਦੇਖਿਆ ਕਿ ਪੁਰਾਣੇ ਟੈਕਸ ਰਜੀਮ ਦੇ ਅੰਦਰ G S T ਆਉਣ ਤੋਂ ਪਹਿਲਾਂ ਬਹੁਤ ਸਾਰੇ ਟੈਕਸਾਂ ਦੇ ਅੰਦਰ ਬਹੁਤ ਪੁਰਾਣੀਆਂ ਐਪਲੀਕੇਸ਼ਨਾਂ, ਕੋਈ ਉੱਨੀ ਸੌ ਸਤਾਹਠ ਦੀ, ਕੋਈ ਉੱਨੀ ਸੌ ਬਵੰਜਾ ਦੀ, ਪੁਰਾਣੀਆਂ, ਕੋਈ ਹਜ਼ਾਰ ਦੀ, ਕੋਈ ਦੋ ਹਜ਼ਾਰ ਦੀ ਜਿਹੜੇ ਕੇਸ ਸੀ ਉਹ ਪੈਂਡਿੰਗ ਪਏ ਸੀ। ਉਹ ਸਾਡਾ ਡਿਪਾਰਟਮੈਂਟ ਦੇ ਬਹੁਤ ਸਾਰੇ ਅਧਿਕਾਰੀ, ਕੋਈ ਅਪੀਲ 'ਚ ਪਿਆ ਸੀ, ਕੋਈ ਡਿਸਟ੍ਰਿਕਟ ਲੈਵਲ ਦੀ ਅਪੀਲ 'ਚ ਪਿਆ ਸੀ, ਕੋਈ ਸਟੇਟ ਹਾਈ ਕੋਰਟ ਦੇ ਅੰਦਰ ਪਿਆ ਸੀ, ਕੋਈ ਸੁਪਰੀਮ ਕੋਰਟ ਦੇ ਅੰਦਰ ਪਿਆ ਸੀ। ਬਹੁਤ ਸਾਰੇ ਕੇਸ ਜਿਹੜੇ ਨੇਗੇ ਉਹ ਡਿਫਰੈਂਟ ਅਦਾਲਤਾਂ ਦੇ ਅੰਦਰ ਚੱਲ ਰਹੇ ਸੀਗੇ, ਔਰ ਬਹੁਤ ਸਾਰੇ ਐਪੀਲੇਟ ਅਥਾਰਟੀ ਜਿਹੜੀਆਂ ਡਿਪਾਰਟਮੈਂਟ ਦੀਆਂ ਐਪੀਲੇਟ ਅਥਾਰਟੀਆਂ ਉਹਨਾਂ ਨੇ ਚੱਲ ਰਹੇ ਸੀ। ਅਸੀਂ O T S third ਜਿਹੜੀ ਆ ਉਹ ਪੰਜਾਬ 'ਚ ਲਾਂਚ ਕੀਤੀ। O T S third ਜਦੋਂ ਲਾਂਚ ਕੀਤੀ ਪੰਜਾਬ ਦੇ ਅੰਦਰ, ਤਾਂ ਪਹਿਲੀ ਵਾਰ ਅਸੀਂ O T S third ਜਿਹੜੀ ਆ ਉਹ ਨਵੰਬਰ ਵੀਹ ਸੌ ਤੇਈ 'ਚ ਨਵੰਬਰ ਵੀਹ ਸੌ ਤੇਈ 'ਚ O T S third launch ਕੀਤੀ, ਔਰ ਜਿਹਦੇ ਵਿੱਚ ਟੋਟਲ, ਬੜੀ ਇੰਪੋਰਟੈਂਟ ਗੱਲ ਆ ਕਿ ਇਸ ਸਕੀਮ ਦੇ ਅੰਦਰ ਟੋਟਲ ਸੱਤਰ ਹਜ਼ਾਰ ਤਿੰਨ ਸੌ ਤੇਰਾਂ ਸੱਤਰ ਹਜ਼ਾਰ ਤਿੰਨ ਸੌ ਤੇਰਾਂ ਟੋਟਲ ਐਲੀਜੀਬਲ ਐਪਲੀਕੈਂਟ ਸੀ ਜਿਹੜੇ ਸਕੀਮ ਦੇ ਅੰਦਰ ਆਉਂਦੇ ਸੀ, ਜਿਨ੍ਹਾਂ ਦੀ ਅਮਾਉਂਟ ਜਿਹੜੀ ਆ ਇੱਕ ਕਰੋੜ ਤੋਂ ਥੱਲੇ ਸੀ। ਉਹ ਟੋਟਲ ਸੱਤਰ ਹਜ਼ਾਰ ਤਿੰਨ ਸੌ ਤੇਰਾਂ ਜਿਹੜੇ ਲੋਕ ਸੀ, ਜਿਹੜੇ ਡੀਲਰ ਸੀ, ਉਹ ਆਉਂਦੇ ਸੀ। ਉਹਨਾਂ ਵਿੱਚੋਂ ਹੁਣ ਤੱਕ ਬਹੁਤ ਅੱਛੀ ਗੱਲ ਆ ਕਿ ਹੁਣ ਤੱਕ ਅਠਵੰਜਾ ਹਜ਼ਾਰ ਸੱਤ ਸੌ ਛਪੰਜਾ ਅਠਵੰਜਾ ਹਜ਼ਾਰ ਸੱਤ ਸੌ ਛਪੰਜਾ ਜਿਹੜੇ ਡੀਲਰ ਨੇ, ਉਹਨਾਂ ਨੇ ਅਪਲਾਈ ਕੀਤਾ, ਅਠਵੰਜਾ ਹਜ਼ਾਰ ਸੱਤ ਸੌ ਛਪੰਜਾ। ਰਿਮੇਨਿੰਗ ਸਿਰਫ ਹੁਣ ਸਾਡੇ ਕੋਲੇ ਐਪਲੀਕਾਂਟ, ਐਲੀਜੀਬਲ ਜਿਹੜੇ ਐਪਲੀਕਾਂਟ ਬਚੇ ਨੇ, ਉਹ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਐਲੀਜੀਬਲ ਐਪਲੀਕਾਂਟ ਬਚੇ ਨੇ, ਜਿਹੜੇ ਮੈਂ ਸਮਝਦਾ ਜਿਨ੍ਹਾਂ ਨੇ ਹਜੇ ਅਪਲਾਈ ਕਰਨਾ, ਜਿਨ੍ਹਾਂ ਨੇ O T S third scheme ਦਾ ਲਾਹਾ ਲੈਣਾਗਾ, ਜਿਨ੍ਹਾਂ ਨੇ O T S third scheme ਦਾ ਜਿਨ੍ਹਾਂ ਨੂੰ ਮੈਂ ਸਮਝਦਾ ਫਾਇਦਾ ਹੋਣਾਗਾ। ਔਰ O T S ਜਿਹੜੀ ਥਰਡ ਆ, ਇਹਦੇ ਵਿੱਚ ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਉਹ ਐਪਲੀਕਾਂਟ ਨੇ ਜਿਨ੍ਹਾਂ ਦਾ ਏਰੀਅਰ ਇੱਕ ਲੱਖ ਰੁਪਏ ਤੱਕ ਬਣਦਾ ਸੀ, ਜਿਨ੍ਹਾਂ ਦਾ arrear only up to one lakh, ਉਹ ਹੰਡਰਡ ਪਰਸੈਂਟ ਹੁਣ ਅਸੀਂ ਵੇਵ ਆਫ ਕਰ ਚੁੱਕੇ ਹਾਂ। ਯਾਨੀ ਕਿ ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਡੀਲਰ, ਵਪਾਰੀ, ਪੰਜਾਬ ਦੇ ਵਪਾਰੀ ਭਰਾ, ਪੰਜਾਬ ਦੇ ਉਦਯੋਗਪਤੀ ਇਸ ਸਕੀਮ ਦਾ ਲਾਹਾ ਲੈ ਚੁੱਕੇ ਨੇ। ਉਹਨਾਂ ਦੀ ਟੋਟਲ ਜਿਹੜੀ ਆ ਉਹਨਾਂ ਦੀ ਉਹਨਾਂ ਨੂੰ ਮਾਫੀ ਹੋ ਚੁੱਕੀ ਆ। ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਬੰਦਿਆਂ ਨੂੰ ਹੁਣ ਤੱਕ ਇਸ ਸਕੀਮ ਦੇ ਰਾਹੀਂ ਜਿਹੜਾ ਫਾਇਦਾ ਹੋ ਚੁੱਕੀ ਆ। ਹਜੇ ਸੱਤ ਹਜ਼ਾਰ ਨੌ ਸੌ ਬਿਆਸੀ ਸੱਤ ਹਜ਼ਾਰ ਨੌ ਸੌ ਬਿਆਸੀ ਉਹ ਐਪਲੀਕਾਂਟ ਸਾਡੇ ਵਿਚਾਰ ਅਧੀਨ ਨੇ ਜਿਨ੍ਹਾਂ ਦਾ ਕੇਸ ਇੱਕ ਕਰੋੜ ਰੁਪਏ ਤੱਕ ਬਣਦਾ ਗਾ, ਜਿਨ੍ਹਾਂ ਦਾ ਕੇਸ ਇੱਕ ਕਰੋੜ ਰੁਪਏ ਤੱਕ ਬਣਦਾ ਗਾ, ਉਹ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ। ਔਰ ਜਿਹੜੇ ਰਿਮੇਨਿੰਗ ਬਚੇ ਨੇਗੇ, ਰਿਮੇਨਿੰਗ ਐਪਲੀਕਾਂਟ ਨੇ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ, ਉਹਨਾਂ ਦਾ ਕੇਸ ਵੀ ਜਿਹੜਾ ਇੱਕ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਆ। ਸੋ ਮੈਂ ਸਮਝਦਾ ਹੁਣ ਤੱਕ ਦੀ O T S third scheme ਆ ਜਿਹੜੀ O T S third scheme, Aam Aadmi Party ਦੀ ਸਰਕਾਰ ਦੇ ਸਮੇਂ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਮੇਂ ਸਭ ਤੋਂ ਮੋਸਟ, ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਜਿਹੜੀ ਆ ਉਹ ਸਾਬਤ ਹੋਈ ਆ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਗਾ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਕੀਮ ਲਿਆਂਦੀ, ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਪੰਜਾਬ ਦੇ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਔਰ ਵੱਡੇ ਪੱਧਰ ਤੇ ਉਹਨਾਂ ਦਾ ਫਾਇਦਾ ਹੋਇਆਗਾ ਇਸ ਸਕੀਮ ਦੇ ਰਾਹੀਂ। ਔਰ ਇਹਦੇ ਨਾਲ ਸਾਡਾ ਵੀ ਡਿਪਾਰਟਮੈਂਟ ਦਾ ਵੀ ਕੰਮ ਜਿਹੜਾ ਉਹ ਸੁਖਾਲਾ ਹੋਇਆਗਾ, ਕਿਉਂਕਿ ਨਹੀਂ ਸਾਰੀਆਂ ਅਪੀਲਾਂ ਇਹਨਾਂ ਦੇ ਇਹਨਾਂ ਦੇ ਨਾਲ ਸਾਡਾ ਵੀ ਬਹੁਤ ਸਾਰਾ ਜਿਹੜਾ ਮਨੁੱਖੀ ਵਸੀਲੇ ਨੇਗੇ, ਜਿਹੜੀ ਸਾਡੀ ਹਿਊਮਨ ਇੰਟਰਵੈਂਸ਼ਨ ਹੁੰਦੀ ਆ ਆਫੀਸਰ ਦੀ, ਕਿਉਂਕਿ ਨਹੀਂ ਸਾਰਾ ਜਿਹੜਾ ਇਸ ਤੇ ਸਾਡਾ ਸਮਾਂ ਲੱਗ ਜਾਂਦਾ ਸੀਗਾ ਔਰ ਜਿਹੜੇ ਕਿਤੇ ਨਾ ਕਿਤੇ ਦੂਸਰੇ ਟੈਕਸ ਇਵੇਜ਼ਨ ਕਰਨ ਵਾਲੇ ਲੋਕ ਨੇਗੇ, ਉਹ ਬਚ ਰਹਿੰਦੇ ਸੀਗੇ। ਹੁਣ ਡਿਪਾਰਟਮੈਂਟ ਦੀ ਜਿਹੜੀ ਮੈਂ ਸਮਝਦਾ ਕੰਮਕਾਜ ਆ ਹੋਰ ਵੀ ਅੱਛੇ ਤਰੀਕੇ ਦੇ ਨਾਲ ਹੋ ਸਕੂਗਾ। ਇਹ ਵੱਡਾ ਜਿਹੜਾ ਫਾਇਦਾ ਹੋਇਆਗਾ। ਇਹਦੇ ਵਿੱਚ ਹੁਣ ਤੱਕ ਇਹਦੇ ਵਿੱਚ ਹੁਣ ਤੱਕ ਦੋ ਸੌ ਪੰਦਰਾਂ ਦੋ ਸੌ ਪੰਦਰਾਂ ਪੁਆਇੰਟ ਬਾਨਵੇਂ ਕਰੋੜ ਰੁਪਇਆ ਜਿਹੜਾ ਉਹਦਾ ਵੇਵ ਆਫ ਹੋ ਚੁੱਕਿਆ।
ਪੰਦਰਾਂ ਪੁਆਇੰਟ ਬਾਨਵੇਂ, ਯਾਨੀ ਦੋ ਸੌ ਪੰਦਰਾਂ ਕਰੋੜ ਬਾਨਵੇਂ ਲੱਖ ਰੁਪਏ ਦਾ ਹੁਣ ਤੱਕ ਫਾਇਦਾ ਜਿਹੜਾ ਉਹ ਹੋ ਚੁੱਕਿਆ। ਔਰ O T S third ਦੇ ਨਾਲ O T S third ਦੇ ਨਾਲ ਡਿਪਾਰਟਮੈਂਟ ਨੂੰ ਹੁਣ ਤੱਕ ਇੱਕ ਸੌ ਸੈਂਤੀ ਕਰੋੜ ਇੱਕ ਸੌ ਸੈਂਤੀ ਕਰੋੜ ਛਿਆਹਠ ਲੱਖ ਰੁਪਏ ਪੰਜਾਬ ਦੇ ਖਜ਼ਾਨੇ 'ਚ ਜਮ੍ਹਾਂ ਹੋ ਚੁੱਕੇ ਨੇਗੇ। ਇਹ ਉਹ ਕੇਸ ਨੇਗੇ ਜਿਹੜੇ ਸਾਲਾਂ ਬੱਧੀ, ਜਿਨ੍ਹਾਂ ਨੂੰ ਸਾਲਾਂ ਬੱਧੀ ਪੈਂਡਿੰਗ ਪਏ ਸੀ, ਜਿਨ੍ਹਾਂ ਤੋਂ ਕੋਈ ਰਿਕਵਰੀ ਨਹੀਂ ਹੋ ਰਹੀ ਸੀ। ਬਲਕਿ ਮੈਂ ਸਮਝਦਾ ਕੇਸ ਦੀ ਜਿਹੜੇ ਕੇਸ ਚੱਲਦੇ ਸੀ ਐਪੀਲੈਂਟ ਕੋਰਟਾਂ ਦੇ ਅੰਦਰ ਜਾਂ ਮੈਕੈਨਿਜ਼ਮ ਦੇ ਅੰਦਰ, ਉਹਦੇ ਚ ਪੇਸ਼ੀ ਦਰ ਪੇਸ਼ੀ ਚੱਲੀ ਜਾਂਦੀ ਸੀਗੀ ਔਰ ਖੱਜਲ ਖੁਆਰੀ ਜਿਹੜੀ ਸੀਗੀ ਉਹ ਵੱਡੇ ਪੱਧਰ ਤੇ ਹੋ ਰਹੀ ਸੀ। ਔਰ ਡਿਪਾਰਟਮੈਂਟ ਦਾ ਮੈਂ ਸਮਝਦਾ ਰੁਕਿਆ ਹੋਇਆ ਪੈਸਾ ਲਗਭਗ ਇੱਕ ਸੌ ਸੈਂਤੀ ਪੁਆਇੰਟ ਛਿਆਹਠ ਕਰੋੜ ਰੁਪਇਆ ਡਿਪਾਰਟਮੈਂਟ ਨੂੰ ਵੀ ਵੱਡਾ ਫਾਇਦਾ ਹੋਇਆਗਾ। ਔਰ ਇੰਪੋਰਟੈਂਟ ਗੱਲ ਇਹ ਆ ਕਿ ਅਸੀਂ ਕੱਲ੍ਹ ਹੀ ਇਹਨਾਂ ਇਸ ਸਕੀਮ ਨੂੰ ਹੋਰ ਐਕਸਟੈਂਡ ਕੀਤਾ ਗਿਆ। ਕੱਲ੍ਹ ਇਹ ਸਕੀਮ ਨੂੰ ਅਸੀਂ ਐਕਸਟੈਂਡ ਕੀਤਾ ਗਿਆ ਕਿਉਂਕਿ ਤੀਹ ਜੂਨ ਨੂੰ ਤੀਹ ਜੂਨ ਨੂੰ ਆਖਰੀ ਦਿਨ ਸੀਗਾ ਇਸ ਸਕੀਮ ਦੇ ਅੰਦਰ ਆਪਣੇ ਆਪਣੇ ਫਾਰਮ ਜਮ੍ਹਾਂ ਕਰਾਉਣ ਦਾ, ਜਾਂ ਜੋ ਫਾਰਮੈਲਿਟੀਜ਼ ਨੇਗੀਆਂ ਉਹਨਾਂ ਨੂੰ ਪੂਰਾ ਕਰਨ ਦਾ ਕੱਲ੍ਹ ਲਾਸਟ ਡੇ ਸੀਗਾ ਤੀਹ ਜੂਨ ਨੂੰ। ਔਰ ਉਸ ਤੋਂ ਬਾਅਦ ਦੁਬਾਰਾ ਅਸੀਂ ਇਸ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਹਿਮਤੀ ਦੇ ਨਾਲ, ਉਹਨਾਂ ਦੀ ਯੋਗ ਤੇ ਨਿਡਰ ਅਗਵਾਈ 'ਚ ਅਸੀਂ ਦੁਬਾਰਾ ਐਕਸਟੈਂਡ ਕੀਤਾਗਾ। ਹੁਣ ਇਹ ਸਕੀਮ ਜਿਹੜੀ ਆ ਸੋਲਾਂ ਅਗਸਤ ਸੋਲਾਂ ਅਗਸਤ ਵੀਹ ਸੌ ਚੌਵੀ ਤੱਕ ਇਸੇ ਤਰ੍ਹਾਂ ਚੱਲਦੀ ਰਹੂਗੀ। ਔਰ ਮੈਂ ਸਮਝਦਾ ਇਹ ਇਹਦਾ ਲਾਭ ਜਿਹੜਾ ਜਿਹੜੇ ਲਗਭਗ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਐਪਲੀਕੈਂਟ, ਐਲੀਜੀਬਲ ਐਪਲੀਕੈਂਟ ਜਿਹੜੇ ਰਿਮੇਨਿੰਗ ਰਹਿ ਗਏ, ਉਹਨਾਂ ਨੂੰ ਇਹਦਾ ਫਾਇਦਾ ਹੋਣਾਗਾ। ਸੋ ਇਹ ਅੱਜ ਦਾ ਸੀਗਾ। ਸੋ ਮੈਂ ਸਮਝਦਾ ਸਾਡੀ ਜਿਹੜੀ ਹੁਣ ਤੱਕ ਦੀ ਇਹ ਸਕੀਮ ਆ O T S third, ਹੁਣ ਤੱਕ ਦੀ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਸਾਬਤ ਹੋਈ ਆ। ਔਰ ਬਹੁਤ ਸਾਰੇ ਜਿਹੜੇ ਸਟੇਟ ਨੇ ਉਹ ਵੀ ਸਾਨੂੰ ਫੋਲੋ ਕਰ ਰਹੇ ਨੇ ਕਿ ਬਹੁਤ ਸਾਰੇ ਸਟੇਟ ਜਿਹੜੇ ਉਹ ਸਾਨੂੰ ਇਸ O T S ਦੇ ਬਾਰੇ ਪੁੱਛ ਰਹੇ ਨੇ ਕਿ ਤੁਹਾਡੀ ਇਸ ਜਿਹੜੀ ਸਕਸੈਸ ਕਿਵੇਂ ਹੋਈ ਆ। ਹੁਣ ਸਾਡਾ ਧਿਆਨ ਜਿਹੜਾ ਗਾ, ਮੈਂ ਸਮਝਦਾ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਉਹਨਾਂ ਐਪਲੀਕੈਂਟ ਵੱਲ ਆ ਜਿਹੜੇ ਰਹਿ ਗਏ, ਅਸੀਂ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਇਸ ਸਕੀਮ ਦਾ ਲਾਭ ਉਠਾਓ ਤਾਂ ਕਿ ਸਾਡੀ ਪੈਂਡੈਂਸੀ ਆ ਜਿਹੜੀ ਕੇਸਾਂ ਦੀ ਪੈਂਡੈਂਸੀ ਆ ਉਹ ਘਟੇ ਘਟ ਜਾਵੇ, ਅਸੀਂ ਹੋਰ ਅੱਛੇ ਇਫੈਕਟਿਵ ਤਰੀਕੇ ਦੇ ਨਾਲ ਜਿਹੜੀ ਆ G S T ਦੀ ਇੰਪਲੀਕੈਂਟ ਇੰਪਲੀਮੈਂਟੇਸ਼ਨ ਕਰ ਸਕੀਏ।
ਇੱਕ ਲੱਖ ਦਾ ਚੀਮਾ ਸਾਹਿਬ ਹੋ ਗਿਆ ਜਿਹੜਾ ਵਾਕਈ ਇੱਕ ਕਰੋੜ ਤੱਕ ਦਾ, ਇਹੀ ਤਾਂ ਮੇਨ ਹੈਗੇ, ਇਹੀ ਤਾਂ ਵਪਾਰੀ ਇਕੱਲੇ ਨੇ ਸਾਡੇ।
ਕਿੱਦਾਂ?
ਜਿਹੜੇ ਦੇ ਗਿਆਰਾਂ ਹਜ਼ਾਰ ਇੱਕ ਸੌ ਸਤਵੰਜਾ, ਜਿਹੜੇ ਪੰਜ ਸੌ ਸਤਵੰਜਾ ਨੇ, ਇਹ ਇੱਕ ਕਰੋੜ ਤੋਂ ਉੱਪਰ ਵਾਲੇ ਨੇ।
ਨਹੀਂ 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 ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਇਸ ਸਕੀਮ ਦੇ ਅੰਦਰ ਐਲੀਜੀਬਲ ਨੇ ਇੱਕ ਲੱਖ ਤੋਂ ਲੈ ਕੇ ਜਿਨ੍ਹਾਂ ਦੀ ਅਮਾਉਂਟ ਇੱਕ ਕਰੋੜ ਤੱਕ ਆ, they are eligible.
ਹਾਂ, Total amount ਕਿੰਨਾ ਬਣਦਾ ਇਹਨਾਂ ਦਾ?
ਹਾਂਜੀ, ਨਹੀਂ ਨਹੀਂ ਇਹ ਤਾਂ ਨਹੀਂ ਅਸੀਂ ਕੱਢਿਆ ਕਿ ਗਿਆਰਾਂ ਹਜ਼ਾਰ ਦਾ ਕਿੰਨਾ ਬਣਦਾਗਾ, ਪਰ
ਇਹਨਾਂ ਦਾ ਟੋਟਲ ਅਮਾਉਂਟ ਕਿੰਨਾ ਬਣਦਾ?
ਵਪਾਰੀ ਤਾਂ ਇਕੱਲੇ ਇੱਕ ਲੱਖ ਤੋਂ ਤੁਸੀਂ ਕੋਈ।
ਲੇਕਿਨ ਇਹ ਇਹਦੇ ਚੋਂ ਮੈਂ ਜਿਹੜੀ ਗੱਲ ਬੜੀ ਇੰਪੋਰਟੈਂਟ ਆ ਕਿ ਸੱਤ ਹਜ਼ਾਰ ਨੌ ਸੌ ਬਿਆਸੀ ਉਹ ਕੇਸ ਨੇ ਜਿਨ੍ਹਾਂ ਦਾ ਇੱਕ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਬਣਦਾ ਸੀ, ਉਹ ਆਲਰੇਡੀ ਉਹਨਾਂ ਨੇ ਅਪਲਾਈ ਕੀਤਾ ਡਿਪਾਰਟਮੈਂਟ ਨੂੰ, ਸਿਰਫ ਗਿਆਰਾਂ ਹਜ਼ਾਰ ਰਹਿ ਗਏ। ਇਹ ਵੱਡੀ ਸਕਸੈਸਫੁਲ ਹੈ। ਨਹੀਂ ਤਾਂ ਜਿਹੜਾ ਵੇਵ ਹੁੰਦਾ ਇਕੱਲਾ, ਜਿਹੜਾ ਹੰਡਰਡ ਪਰਸੈਂਟ ਵੇਵਰ ਹੁੰਦੀ ਆ, ਉਹ ਸਕੀਮ ਨੂੰ ਲੋਕ ਆਪਟ ਕਰ ਲੈਂਦੇ ਨੇ, ਜਿਹਦੇ ਵਿੱਚ ਕਿਸੇ ਨੂੰ ਕੁਝ ਦੇਣਾ ਪੈਂਦਾ ਡਿਪਾਰਟਮੈਂਟ ਨੂੰ, ਉਹਨੂੰ ਆਪਟ ਨਹੀਂ ਕਰਦੇ। ਵੱਡੀ ਸਕਸੈਸਫੁਲ ਇਸ ਗੱਲ ਦੀ ਆ ਕਿ ਇੱਕ ਸੌ ਸੈਂਤੀ ਪੁਆਇੰਟ ਛਿਆਹਠ, ਇੱਕ ਸੌ ਸੈਂਤੀ ਕਰੋੜ ਛਿਆਹਠ ਲੱਖ ਰੁਪਇਆ ਡਿਪਾਰਟਮੈਂਟ ਨੂੰ ਆ ਚੁੱਕਿਆ, ਜਦ ਕਿ ਪੁਰਾਣੀ O T S one and two, O T S one and two ਦੇ ਵਿੱਚ ਸਿਰਫ ਤੇਰਾਂ ਕਰੋੜ ਰੁਪਇਆ ਆਇਆ। ਦੋ ਸਕੀਮਾਂ 'ਚ ਸਿਰਫ ਤੇਰਾਂ ਕਰੋੜ ਰੁਪਇਆ, ਕੱਲੀ ਸਕੀਮ ਦੇ ਅੰਦਰ ਇੱਕ ਸੌ ਸੈਂਤੀ ਕਰੋੜ ਰੁਪਏ ਤੋਂ ਵੱਧ ਪੈਸੇ ਆ ਚੁੱਕੇ।
ਤੁਸੀਂ ਦੱਸਿਆ ਜਿਹੜੇ ਅਦਾਲਤਾਂ 'ਚ ਵੀ ਗਏ ਸੀਗੇ ਉਹਨਾਂ।
ਜਿਹੜੇ ਸਾਡੀ ਇਸ ਓ ਟੀ ਐਸ ਸਕੀਮ 'ਚ ਆ ਰਹੇ ਨੇ, ਅਸੀਂ।